ਮੈਂ ਇਹ ਗੱਲ ਕਹੂੰਗਾ, ਇਹ ਖੁਸ਼ੀਆਂ ਤੇ ਖੇੜੇ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਯਾਦ ਰੱਖਿਓ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ, ਬਈ ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ। ਹੋਈ ਜਦੋਂ ਮਿਹਰਬਾਨੀ ਭੀਮ ਰਾਓ ਦੀ ਸਾਡੇ ਉੱਤੇ, ਤਾਈਓਂ ਤਾਂ ਸਕੂਲੇ ਪੜ੍ਹ ਵੇਖਿਆ। ਫੇਰ ਮਿਹਰਬਾਨੀ ਹੋਈ ਵਿਦੇਸ਼ਾਂ ਵਿੱਚ ਆਏ ਤੁਸੀਂ, ਤਾਈਓਂ ਤਾਂ ਜਹਾਜ਼ੇ ਚੜ੍ਹ ਵੇਖਿਆ। ਫੇਰ ਮਿਹਰਬਾਨੀ ਹੋਈ ਵਿਦੇਸ਼ਾਂ ਵਿੱਚ ਆਏ ਅਸੀਂ, ਤਾਈਓਂ ਤਾਂ ਜਹਾਜ਼ੇ ਚੜ੍ਹ ਵੇਖਿਆ। ਵਿਦੇਸ਼ਾਂ ਦੀ ਸੈਰ ਅੱਜ ਕਰਦੇ ਹੋ, ਵਿਦੇਸ਼ਾਂ ਦੀ ਸੈਰ ਅੱਜ, ਉਹ ਕੇਰਲਾ ਦੀ ਸੈਰ ਅੱਜ ਕਰਦੇ ਹੋ ਬਈ ਜਾਣੋ ਕੈਸਾ ਉਪਕਾਰ ਬਾਬਾ ਸਾਹਿਬ ਦਾ, ਬਈ ਜਾਣੋ
ਕੈਸਾ ਉਪਕਾਰ ਬਾਬਾ ਸਾਹਿਬ ਦਾ।
ਖੁਸ਼ੀਆਂ ਤੇ ਖੇੜੇ, ਖੁਸ਼ੀਆਂ ਤੇ ਖੇੜੇ ਰੱਜ ਰੱਜ ਮਾਣਿਓ, ਰੱਜ ਰੱਜ ਮਾਣਿਓ ਬਈ ਚੇਤੇ ਰੱਖਿਓ ਪਿਆਰ ਬਾਬਾ ਸਾਹਿਬ ਦਾ। ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਵਿੱਚ ਪਰਦੇਸਾਂ ਵਸ ਗਇਓ ਵੀਰਿਓ ਵੇ, ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ, ਬਈ ਭੁੱਲ ਜਾਇਓ ਨਾ ਪਿਆਰ ਬਾਬਾ ਸਾਹਿਬ ਦਾ।